ਡੈਡੀ ਜੀ।
ਹਾਂ ਪੁੱਤ, ਆ ਜਾ।
ਸੁੱਤੇ ਜੇ ਕਿ ਵੈਸੇ ਪਏ ਲੰਮੇ?
ਉਦਾਂ ਪਿਆ ਲੰਮੇ, ਜਾਗਣ ਡਿਆ ਵਾਂ। ਹੂੰ।
ਠੀਕ ਆ, ਠੀਕ ਆ। ਉਹ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀਗੀ।
ਸਲਾਹ ਕਰਨੀ?
ਹਾਂਜੀ।
ਕਰ।
ਸਲਾਹ ਵਾ ਇਦਾਂ ਵੀ ਮੈਨੂੰ ਕੰਮ ਮਿਲਣ ਡਿਆ ਵਾ ਬਾਹਰ।
ਬਾਹਰ ਕਿੱਥੇ?
ਬਾਹਰ ਲਾ ਲਓ ਤੁਸੀਂ ਦਿੱਲੀ ਸਾਈਡ।
ਅੱਛਾ।
ਹਾਂਜੀ, ਤੇ ਹੁਣ ਜਿੱਦਾਂ ਮੈਨੂੰ ਇੱਥੇ ਮਿਲਣ ਡਿਆ ਰੁਪਈਆ ਪੰਜਾਹ ਹਜ਼ਾਰ ਤਨਖਾਹ ਮਿਲਣ ਦੀ ਹੈ ਨਾ ਮਹੀਨੇ ਦੀ।
ਹੂੰ।
ਤੇ ਉੱਥੇ ਆ ਵੀ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਜ਼ਿਆਦਾ ਵਾ।
ਅੱਛਾ।
ਤੇ ਅਸੀਂ ਛੇ ਸੱਤ ਮੁੰਡੇ ਆ ਤੇ ਸਾਡਾ ਮਤਲਬ ਵੀ ਜਿਹੜਾ ਗਰੁੱਪ ਵਾ ਨਾ ਛੇ ਸੱਤ ਮੁੰਡਿਆਂ ਦਾ, ਸਾਰੇ ਮੁੰਡੇ ਕਹਿਣ ਡੇ ਵੀ ਆਪਾਂ ਚੱਲੀਏ ਉੱਥੇ।
ਤੇ ਪੁੱਤ, ਉੱਥੇ ਜਾ ਕੇ ਜੇ ਪੈਸੇ ਵਧਣੇ ਆ ਤਾਂ ਖਰਚਾ ਵੀ ਤੇ ਆਉਣਾ ਨਾ। ਹੁਣ ਇੱਥੋਂ ਰੋਜ਼ ਘਰ ਆ ਜਾਂਦਾ ਵਾ, ਕੋਈ ਫਿਕਰ ਨਹੀਂ ਹੁੰਦਾ, ਘਰ ਦੀ ਰੋਟੀ ਖਾਣ ਡਿਆ ਵਾ ਹੈਂ।
ਹੂੰ
ਨਾਲੇ ਜੇ ਕੋਈ ਬਿਮਾਰ ਸ਼ਮਾਰ ਹੁੰਦਾ ਵਾ, ਹੁਣ ਮੰਨ ਲੈ ਸ਼ਰਨ ਹੀ ਆ, ਉਹਨੂੰ ਤੂੰ ਲੈ ਕੇ ਚੱਲ ਜਾਂਦਾ ਵਾ।
ਹੂੰ ਹੂੰ
ਇਹ ਰਿਸ਼ਤੇਦਾਰ ਕੋ ਵੀ ਵੇਲੇ ਕੁ ਵੇਲੇ ਹੋ ਆਉਂਦਾ ਵਾ। ਉੱਥੋਂ ਮੁੜ ਕੇ ਦੋ ਦੋ ਮਹੀਨਿਆਂ ਬਾਅਦ ਆਇਆ ਕਰੇਗਾ, ਨਾਲੇ ਆਉਣ ਜਾਣ ਦਾ ਖਰਚਾ, ਨਾਲੇ ਉੱਥੇ ਰੋਟੀ ਪਾਣੀ ਦਾ ਫੇਰ ਖਰਚਾ, ਉਹ ਪੈਸੇ ਉਹਨੇ ਕੋ ਉੱਥੇ ਲੱਗ ਜਾਣੇ ਆ।
ਆਹੋ, ਇਹ ਤੇ ਵੈਸੇ ਠੀਕ ਆ, ਪਰ ਮੈਂ ਕਿਹਾ ਚੱਲ ਉਹ ਮੈਂ ਸੋਚੀ ਵੀ ਇਹ ਚੀਜ਼ ਵੀ ਮੈਂ ਤੇ ਸੋਚਣ ਡਿਆ ਵੀ ਮੈਨੂੰ ਸਗੋਂ ਵੱਧ ਮਿਲਣਾ ਪੰਦਰਾਂ ਸੋਲਾਂ ਹਜ਼ਾਰ ਰੁਪਈਆ।
ਵੱਧ ਤੇ ਮਿਲਣਾ, ਖਰਚੇ ਦਾ ਵੀ ਹਿਸਾਬ ਲਾ ਨਾ।
ਮੈਂ ਤਾਂ ਹੀ ਤੁਹਾਡੇ ਨਾਲ ਸਲਾਹ ਕਰਨ ਆਇਆ ਵਾਂ ਨਾ, ਕਿਉਂਕਿ ਉਹ ਹੁਣ ਉਹ ਮੁੰਡੇ ਆਂਦੇ ਆ ਵੀ ਆਪਾਂ ਜਾਣਾ ਵਾ।
ਮੈਂ ਮੈਂ ਵੇ ਤੈਨੂੰ ਤੇਰੇ ਤੇ ਕੋਈ ਪ੍ਰੈਸ਼ਰ ਨਹੀਂਗਾ, ਤੂੰ ਆਪਣੀ ਮਰਜ਼ੀ ਕਰ ਲਾ, ਪਰ ਪੈਸੇ ਤੈਨੂੰ ਜਿਹੜੇ ਆ ਇੰਨੇ ਕੁ ਬਚਣੇ ਆ ਉੱਥੇ ਜਾ ਕੇ ਵੀ।
ਇਹੋ ਇੱਕ ਗੱਲ ਵਾ ਵੀ ਇੱਥੇ ਤੇ ਫਿਰ ਮੈਂ ਘਰ ਦਾ ਘਰ ਵਾਂ, ਹਨਾ।
ਸੁੱਖ ਨਹੀਂ ਸੁੱਖ ਨਹੀਂ ਮਿਲਣਾ ਇਹੋ ਜਿਹਾ।
ਚਲੋ ਕੋਈ ਨਹੀਂ, ਮੈਂ ਇਦਾਂ ਵਾਂ ਵੀ ਕਰਦਾ ਮੁੰਡਿਆਂ ਨਾਲ ਗੱਲ ਫਿਰ, ਕਰਦੇ ਆ ਸਲਾਹ ਭਲਾ ਆਪਾਂ।
ਵੇਖ ਲੈ, ਸੋਚ ਵਿਚਾਰ ਕਰ ਲਾ। ਦੂਰ ਜਾਈਏ ਤੇ ਫਿਰ ਕਈਆਂ ਗੱਲਾਂ ਦੀਆਂ ਤੰਗੀਆਂ ਵੀ ਆਉਂਦੀਆਂ ਵਾ।
ਹੂੰ ਹੂੰ ਹੂੰ।
ਹੋ ਸਕਦਾ ਉੱਥੇ ਰੋਟੀ ਵੀ ਆਪ ਬਣਾ ਕੇ ਖਾਣੀ ਪਏ ਜਾਂ ਫਿਰ ਮੁੱਲ ਦੀ ਖਾਣੀ ਜਾਂ ਫਿਰ ਮੁੱਲ ਦੀ ਖਾਣੀ ਪਏ।
ਆਹੋ, ਰੋਟੀ ਰੂਟੀ ਦਾ ਤੇ ਫਿਰ ਉੱਥੇ ਇਦਾਂ ਹੀ ਆ, ਜਾਂ ਕਿਤੇ ਹੋਟਲ ਤੇ ਲੱਗੂਗੀ ਜਾਂ ਫਿਰ ਕੁਛ ਨਾ ਕੁਛ ਹੋਊਗਾ ਹੀ।
ਇਹ ਹੁਣ ਤੂੰ ਆਪਣਾ ਸੋਚ ਵਿਚਾਰ ਕਰ ਲਾ, ਮੈਨੂੰ ਨਾ ਕਹੀਂ ਵੀ ਮੈਂ ਡੱਕਿਆ ਵਾ, ਪਰ ਮੈਂ ਤੈਨੂੰ ਦੱਸ ਦਿੱਤਾ ਹੀ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਤਾਂ ਹੀ ਸਲਾਹ ਕੀਤੀ ਆ।
ਜਾਂ ਤੇ ਕੋਈ ਤੀਹ ਤੀਹ ਪੈਂਤੀ ਹਜ਼ਾਰ ਰੁਪਈਆ ਵੱਧ ਮਿਲਦਾ ਹੈ, ਫੇਰ ਤੇ ਬੰਦਾ ਜਾਵੇ ਵੀ ਆਖੇ ਵੀ ਚੱਲ ਹੁਣ ਡਬਲ ਹੋਣ ਡਏ ਆ।
ਹੂੰ ਹੂੰ।
ਤੇ ਹੁਣ ਦਸ ਪੰਦਰਾਂ ਹਜ਼ਾਰ ਪਿੱਛੇ ਐਵੇਂ ਭੱਜੇ ਫਿਰਨਾ ਵਾ।
ਚੱਲ ਕੋਈ ਨਹੀਂ, ਮੈਂ ਫਿਰ ਕਰਦਾ ਮੁੰਡਿਆਂ ਨਾਲ ਗੱਲ।
ਜਾਂ ਤੇ ਤੈਨੂੰ ਪੰਜਾਹ ਦੇ ਬਜਾਏ ਪਝੱਤਰ ਮਿਲੇ, ਫੇਰ ਵੀ ਜਾਂਦਾ ਚੰਗਾ ਲੱਗੇ, ਠੀਕ ਆ ਕਿ ਨਹੀਂ? ਉਹ ਦਸ ਹਜ਼ਾਰ ਖਰਚ ਲੇਗਾ ਤਾਂ ਵੀ ਤੈਨੂੰ ਪੰਦਰਾਂ ਬਚੂਗਾ।
ਚੱਲ ਕੋਈ ਨਹੀਂ ਡੈਡ ਜੀ, ਕਰਦਾ ਮੈਂ ਗੱਲ।
ਕਰ ਲਾ, ਵੇਖ ਲਾ ਜਦਾ ਕਰਨੀ ਆ।
ਹੂੰ।
ਆਏ ਹਾਏ। ਦੂਰ ਜਾ ਕੇ ਮੁੜ ਕੇ ਤਾਂ ਤੰਗੀਆਂ ਕਿੰਨੀਆਂ ਆਉਂਦੀਆਂ ਵਾ। ਘਰ ਨਾਲ ਦਾ ਸੁੱਖ ਨਹੀਂ ਹੁੰਦਾ ਕਿਤੇ ਵੀ।
ਲੈ ਆ ਗਈ ਮੇਰੀ ਧੀ।
ਸਤਿ ਸ਼੍ਰੀ ਅਕਾਲ ਚਾਚੀ ਜੀ। ਹਾਂਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਪੁੱਤ, ਠੀਕ ਵਾ?
ਹਾਂਜੀ, ਠੀਕ, ਵਧੀਆ, ਤੁਸੀਂ ਸੁਣਾਓ?
ਚੱਲ ਆ ਜਾ ਅੰਦਰ, ਪਾਣੀ ਪੀਣਾ ਹੀ ਆ?
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਮੈਂ ਇੱਥੋਂ ਤੇ ਆਈ ਆ।
ਅੱਛਾ ਅੱਛਾ, ਆ ਜਾ, ਬਹਿ ਜਾ ਫਿਰ। ਚਾਹ ਬਣਾਵਾਂ ਪਹਿਲਾਂ?
ਨਹੀਂ ਨਹੀਂ, ਚਾਹ ਨਹੀਂ ਜੇ ਪੀਣੀ।
ਚੱਲ ਠਹਿਰ ਕੇ ਪੀ ਲੈਨੇ ਆ।
ਕੋਈ ਗੱਲ ਨਹੀਂ।
ਹੁਣ ਟਾਈਮ ਕੱਢ ਕੇ ਆਈ ਆ ਕਿ ਜਾਂ ਭੱਜੂ ਭੱਜੂ ਕਰਨਾ ਫੇਰ?
ਨਹੀਂ ਨਹੀਂ, ਤੁਸੀਂ ਦੱਸੋ।
ਮੈਂ ਪੁੱਤ ਕੀ ਦੱਸਣਾ ਵਾ, ਇੱਕ ਨਾ ਰਿਸ਼ਤਾ ਆਇਆ ਬੜਾ ਵਧੀਆ, ਤੇ ਰਿਸ਼ਤਾ ਵੀ ਇੱਕ ਦੂਰ ਦਾ ਨੀਗਾ, ਮੇਰੀ ਭੈਣ ਦਾ ਪੋਤਾ ਹੀ ਆ। ਤੂੰ ਜਾਣਦੀ ਤੇ ਹੈਗੀ ਆ ਆਪਣੀ ਮਾਸੀ ਨੂੰ, ਹੈ? ਉਹ ਨਿਊਜ਼ੀਲੈਂਡ ਰਹਿੰਦੇ ਆ ਸਾਰੇ। ਤੇ ਉਹ ਫੋਨ ਕਰਨ ਡਈ ਸੀਗੀ, ਤੈਨੂੰ ਉਹਨੇ ਵੇਖਿਆ ਵਾ ਤੇ ਕਹਿੰਦੀ ਆ ਵੀ ਮੈਂ ਰਿਸ਼ਤਾ ਹੀ ਜਿਹੜਾ ਨਵ ਨਾਲ ਕਰਨਾ ਵਾ, ਤੇ ਤੁਸੀਂ ਪੁੱਛ ਕੇ ਦੱਸੋ, ਪੁੱਛ ਕੇ ਦੱਸੋ। ਉਹਨੇ ਤੇ ਮੇਰੀ ਜਾਨ ਖਾ ਲਈ ਆ। ਤੇ ਮੈਂ ਪੁੱਤ ਤੇਰੇ ਮੰਮੀ ਡੈਡੀ ਨਾਲ ਗੱਲ ਨਹੀਂ ਕੀਤੀ। ਮੈਂ ਤਾਂ ਨਹੀਂ ਕੀਤੀ ਵੀ ਪਹਿਲਾਂ ਬੱਚੇ ਨਾਲ ਗੱਲ ਕਰਨੀ ਚਾਹੀਦੀ ਆ ਵੀ ਤੈਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਵਾ ਜਾਂ ਕੀ ਹਿਸਾਬ ਕਿਤਾਬ ਆ।
ਪਰ ਚਾਚੀ ਜੀ, ਮੈਂ ਤੁਹਾਨੂੰ ਕਿਹਾ ਹੋਣਾ, ਮੈਂ ਹਾਲੇ ਨਹੀਂ ਵਿਆਹ ਕਰਾਉਣਾ, ਮੈਂ ਪੜ੍ਹਨ ਦੀ ਆ, ਮੈਨੂੰ ਪਹਿਲਾਂ ਪੜ੍ਹ ਲੈਣ ਦਿਓ। ਹਾਂ, ਤੁਹਾਨੂੰ ਇੱਕ ਪਾਸੇ ਜਵਾਬ ਦਿੱਤਾ, ਤੁਸੀਂ ਦੂਜੇ ਪਾਸੇ ਸ਼ੁਰੂ ਹੋ ਗਏ ਹੋ।
ਲੈ ਦੱਸ ਪੁੱਤ, ਇਸੇ ਕਰਕੇ ਤੇ ਮੈਂ ਤੇਰੇ ਨਾਲ ਗੱਲ ਕੀਤੀ ਆ। ਹੈਂ, ਚੱਲ ਚੰਗੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ, ਤੇ ਨਾਲੇ ਘਰ ਵਾਲੀ ਗੱਲ ਆ, ਮੈਨੂੰ ਪਤਾ ਵਾ ਨਾ ਵੀ ਚੰਗੇ ਸੌਖੇ ਬੰਦੇ ਆ, ਤੇ ਮੁੰਡਾ ਵੀ ਬੜਾ ਹੀ ਸੋਹਣਾ ਵਾ, ਪਰ ਗੱਲ ਨਹੀਂ ਕਰਨ ਵਾਲੀ। ਜੇ ਤੂੰ ਆਖੇ ਤੇ ਤੈਨੂੰ ਮੈਂ ਫੋਟੋ ਵਿਖਾਲਦਾ ਉਹਦੀ।
ਨਹੀਂ ਨਹੀਂ ਚਾਚੀ ਜੀ, ਮੈਂ ਨਹੀਂ ਫੋਟੋ ਵੇਖਣੀ ਹੈਗੀ। ਮੈਂ ਤੁਹਾਨੂੰ ਜਦੋਂ ਇੱਕ ਵਾਰੀ ਕਿਹਾ, ਮੈਂ ਹਾਲੇ ਵਿਆਹ ਕਰਵਾਉਣਾ ਹੀ ਨਹੀਂ ਆ, ਮੈਂ ਹਾਲੇ ਪੜ੍ਹਨ ਦੀ ਆ ਤੇ ਮੇਰਾ ਹਾਲੇ ਉੱਧਰ ਹੀ ਧਿਆਨ ਵਾ। ਤੇ ਨਾਲੇ ਨਾ ਮੈਂ ਬਾਹਰ ਵਾਲੇ ਮੁੰਡੇ ਨਾਲ ਨਹੀਂ ਵਿਆਹ ਕਰਵਾਉਣਾ ਹੈਗਾ, ਐਵੇਂ ਜਾ ਕੇ ਤੇ ਉੱਧਰ ਬੈਠੇ ਰਹੋ, ਆਪਣੇ ਮਾਂ ਪਿਓ ਨੂੰ ਮਿਲਣ ਖਣੋਂ ਔਖੇ ਹੁੰਦੇ ਰਹੋ ਬਾਅਦ ਵਿੱਚ।
ਚੱਲ ਪੁੱਤ, ਉਹ ਤੇ ਗੱਲ ਮੈਂ ਸਮਝਨੀ ਆ, ਪਰ ਧੀ ਪੁੱਤ ਨਾ ਸੌਖਾ ਹੋਣਾ ਚਾਹੀਦਾ ਵਾ, ਤੇ ਟੱਬਰ ਵੀ ਬੜਾ ਵਧੀਆ ਸੀਗਾ, ਤੇ ਮੈਂ ਤਾਂ ਤੇਰੇ ਨਾਲ ਪੁੱਤ ਗੱਲ ਕੀਤੀ ਆ।
ਚਾਚੀ ਜੀ, ਇੱਧਰ ਵੀ ਬਥੇਰੇ ਨੇ ਟੱਬਰ ਸੌਖੇ, ਜ਼ਰੂਰੀ ਥੋੜੀ ਕਿ ਜਿਹੜੇ ਬਾਹਰ ਨੇ ਉਹ ਹੀ ਸੌਖੇ ਨੇ।
ਪੁੱਤ ਗੁੱਸਾ ਨਾ ਕਰੀਂ, ਇੱਕ ਗੱਲ ਕਰਾਂ ਮੈਂ ਤੇਰੇ ਨਾਲ?
ਹਾਂਜੀ, ਦੱਸੋ।
ਵੇਖ ਮੇਰੀ ਗੱਲ ਸੁਣ ਪੁੱਤ, ਅੱਜ ਕੱਲ ਜਿੱਦਾਂ ਦਾ ਸਮਾਂ ਚੱਲਣ ਡਿਆ ਵਾ, ਹੈਂ, ਤੇ ਚੱਲ ਕੋਈ ਮਨ ਨੂੰ ਲੱਗ ਹੀ ਜਾਂਦਾ ਵਾ, ਤੇ ਜੇ ਮਨ 'ਚ ਕੋਈ ਗੱਲ ਉਹੋ ਜਿਹੀ ਹੈਗੀ ਮੈਨੂੰ ਤਾਂ ਵੀ ਦੱਸ ਦੇ। ਕੋਈ ਗੱਲ ਨਹੀਂ, ਕੋਈ ਗਲਤ ਕਦਮ ਨਹੀਂ ਚੁੱਕਣਾ, ਠੀਕ ਆ? ਹਰ ਚੀਜ਼ ਸਹਿਮਤੀ ਨਾਲ ਹੋ ਜਾਂਦੀ ਆ। ਤੈਨੂੰ ਪਤਾ ਵਾ ਨਾ ਵੀ ਮਾਂ ਪਿਓ ਦੀਆਂ ਆਸਾਂ ਬੜੀਆਂ ਹੁੰਦੀਆਂ ਆਪਣੇ ਬੱਚਿਆਂ ਤੇ, ਤੇ ਅੱਖਾਂ ਪੱਕ ਜਾਂਦੀਆਂ ਬੱਚਿਆਂ ਵੱਲ ਵੇਖਦਿਆਂ ਵੀ ਬੱਚੇ ਕਦੋਂ ਜਵਾਨ ਹੋਣ, ਹੈਂ, ਤੇ ਉਹਨਾਂ ਦੀਆਂ ਰੀਝਾਂ ਕਰੀਏ। ਤੇ ਮੇਰੀ ਗੱਲ ਸੁਣ ਮੇਰੀ ਧੀ, ਜੇ ਕੋਈ ਪੁੱਤ ਉਹੋ ਜਿਹੀ ਗੱਲ ਹੈਗੀ ਨਾ ਤੇਰੇ ਦਿਲ ਵਿੱਚ, ਤੇ ਮੈਂ ਤੇਰੀ ਚਾਚੀ ਆ ਮਾਵਾਂ ਵਰਗੀ, ਤੂੰ ਮੇਰੇ ਨਾਲ ਗੱਲ ਕਰ ਦੇ, ਕੋਈ ਨਹੀਂ ਮੈਂ ਆਪੇ ਤਰੀਕੇ ਨਾਲ ਗੱਲ ਸਾਰੀ ਸਾਂਭ ਲੂੰਗੀ।
ਚਾਚੀ ਜੀ, ਉੱਦਾਂ ਏਦਾਂ ਦੀ ਤੇ ਕੋਈ ਗੱਲ ਹੈ ਹੀ ਨਹੀਂ ਆ, ਤੇ ਜੇ ਮੰਨ ਲਓ ਜੇ ਹੋਵੇ ਵੀ ਤੇ ਕਿੱਦਾਂ ਬੰਦਾ ਗੱਲ ਕਰੇ?
ਇਹਦਾ ਮਤਲਬ ਤੇ ਇਹ ਹੋ ਗਿਆ ਵੀ ਕੋਈ ਨਾ ਕੋਈ ਗੱਲ ਤੇ ਨਾ ਹੈਗੀ ਆ। ਤੇ ਕੋਈ ਗੱਲ ਨਹੀਂ, ਮੈਂ ਵੀ ਤੇਰੀ ਮਾਂ ਹੀ ਆ, ਤੇ ਮੈਨੂੰ ਦੱਸ, ਬੇਝਿਜਕ ਹੋ ਕੇ ਦੱਸ ਸਾਰੀ ਗੱਲ, ਫੇਰ ਹੀ ਕਿਸੇ ਗੱਲ ਦਾ ਹੱਲ ਨਿਕਲੂਗਾ।
ਮੈਨੂੰ ਨਾ ਡਰ ਬੜਾ ਲੱਗਦਾ ਵਾ।
ਲੈ ਡਰਨ ਵਾਲੀ ਕਿਹੜੀ ਗੱਲ ਆ ਪੁੱਤ, ਫਿਰ ਕੀ ਹੋ ਗਿਆ? ਹੈਂ, ਕੋਈ ਨਹੀਂ
ਐਵੇਂ ਕਿਤੇ ਤੁਸੀਂ ਵੀ ਨਾ ਦੂਜਿਆਂ ਵਾਂਗੂ ਮੇਰੇ ਗੱਲ ਹੀ ਪੈ ਜਾਓ ਜੇ ਮੈਂ ਤੁਹਾਨੂੰ ਕੋਈ ਗੱਲ ਦੱਸਦਾ ਤੇ।
ਸ਼ਦੈਣੇ ਵੇਖ, ਮੇਰੀ ਗੱਲ ਸੁਣ, ਜੇ ਬੱਚੇ ਚੰਗੇ ਹੋਣ ਨਾ ਤੇ ਮਾਂ ਪਿਓ ਨੂੰ ਉਹਨਾਂ ਨਾਲ ਸਹਿਮਤ ਹੋਣਾ ਪੈਂਦਾ ਵਾ, ਠੀਕ ਆ? ਮੈਨੂੰ ਪਤਾ ਵਾ ਕਿ ਤੂੰ ਕੋਈ ਗਲਤੀ ਨਹੀਂ ਕਰ ਸਕਦੀ, ਤੂੰ ਸਮਝਦਾਰ ਆ, ਇੰਨਾ ਕੁ ਤੇ ਮੈਨੂੰ ਪਤਾ ਵਾ, ਠੀਕ ਆ? ਤੇ ਜੋ ਵੀ ਕੁਛ ਤੂੰ ਚੁਣਿਆ ਹੋਊਗਾ ਨਾ ਜਾਂ ਤੇਰੇ ਮਨ 'ਚ ਹੋਊਗਾ, ਉਹ ਚੰਗਾ ਹੀ ਹੋਊਗਾ।
ਪਰ ਪਹਿਲਾਂ ਨਾ ਤੁਸੀਂ ਮੇਰੇ ਨਾਲ ਪ੍ਰੋਮਿਸ ਕਰੋ ਕਿ ਤੁਸੀਂ ਕਿਸੇ ਨੂੰ ਗੱਲ ਦੱਸੋਗੇ ਨਹੀਂ।
ਲੈ ਦੱਸ, ਲੈ ਪੱਕਾ ਪ੍ਰੋਮਿਸ ਕਰਨੀ ਤੇਰੇ ਨਾਲ ਮੈਂ, ਠੀਕ ਆ? ਜਿੰਨਾ ਚਿਰ ਤੂੰ ਨਾ ਨਾ ਕਹੇਂਗੀ ਮੈਨੂੰ, ਓਨਾ ਚਿਰ ਮੈਂ ਆਪਣੀ ਜ਼ੁਬਾਨ 'ਚੋਂ ਗੱਲ ਨਾ ਕੱਢੂੰਗੀ। ਤੇਰੇ ਚਾਚੇ ਨੂੰ ਵੀ ਕੰਨੋਂ ਕੰਨ ਨਾ ਪਤਾ ਲੱਗੂਗਾ ਕਿ ਕੋਈ ਗੱਲ ਇਹਨਾਂ ਦੋਵਾਂ 'ਚ ਹੋਈ ਹੈ ਕਿ ਨਹੀਂ ਹੋਈ।
ਫਿਰ ਚਾਚੀ ਜੀ, ਉਹ ਮੁੰਡਾ ਨਾ ਮੇਰੇ ਨਾਲ ਹੀ ਕਾਲਜ ਵਿੱਚ ਪੜ੍ਹਦਾ ਵਾ।
ਅੱਛਾ।
ਹਾਂਜੀ, ਤੇ ਵੈਸੇ ਉਹਨੇ ਤੇ ਆਪਣੇ ਘਰ ਗੱਲ ਕੀਤੀ ਆ, ਉਹਦੇ ਘਰ ਦੇ ਤੇ ਮੰਨਦੇ ਨੇ, ਤੇ ਮੈਂ ਨਹੀਂ ਹਲੇ ਕਿਸੇ ਨਾਲ ਕੀਤੀ।
ਠੀਕ ਆ। ਅੱਛਾ ਅੱਛਾ। ਤੇ ਇੱਕ
ਮੈਨੂੰ ਤੇ ਨਾ ਡਰ ਬੜਾ ਲੱਗਦਾ। ਬਾਕੀ ਸਾਰੇ ਜੀ ਤੇ ਚਲੋ ਠੀਕ ਹੈ, ਤੁਹਾਨੂੰ ਪਤਾ ਹੀ ਆ ਮੰਮੀ ਦਾ, ਜੇ ਗੱਲ ਬਣਦੀ ਵੀ ਹੋਈ ਨਾ ਇਹਨਾਂ ਨੇ ਤਾਂ ਵੀ ਨਹੀਂ ਬਣਨ ਦੇਣੀ।
ਹਮ ਚੱਲ ਮੈਨੂੰ ਇੱਕ ਗੱਲ ਦੱਸ ਵੀ ਕਿੱਦਾਂ ਮੁੰਡੇ ਦਾ ਘਰ ਬਾਰ, ਖਾਨਦਾਨੀ ਕਿੱਦਾਂ ਦੀ ਆ?
ਹੈ ਤੇ ਬੜੇ ਵਧੀਆ ਨੇ, ਚੰਗਾ ਵਾ ਪਰਿਵਾਰ, ਭੈਣ ਉਹਦੀ ਬਾਹਰ ਵਾ, ਘਰ ਬਾਰ ਵੀ ਬੜਾ ਵਧੀਆ ਉਹਨਾਂ ਦਾ।
ਅੱਛਾ। ਅੱਛਾ। ਕੱਲਾ ਕੱਲਾ ਹੀ ਆ?
ਹਾਂਜੀ।
ਅੱਛਾ, ਤੇ ਜ਼ਮੀਨ ਜਮੂਨ ਹੈਗੀ ਉਹਨਾਂ ਦੀ?
ਹਾਂਜੀ, ਹੈਗੀ ਆ।
ਅੱਛਾ, ਚੱਲ ਕੋਈ ਨਹੀਂ ਪੁੱਤ, ਫਿਰ ਕੀ ਹੋ ਗਿਆ ਹੈ, ਮਨ ਨੂੰ ਕੋਈ ਚੰਗਾ ਲੱਗ ਜਾਣਾ ਕੋਈ ਮਾੜੀ ਗੱਲ ਨੀ ਗੀ, ਪਰ ਇਹ ਆ ਵੀ ਮਾਂ ਪਿਓ ਦੀ ਸਹਿਮਤੀ ਨਾਲ ਸਾਰੇ ਕੰਮ ਕਰਨੇ ਜਿਹੜੇ ਵੀ ਕਰਨੇ ਆ।
ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ। ਇਹ ਗੱਲ ਮੈਂ ਉਹਨੂੰ ਵੀ ਕਹੀ ਹੈ ਕਿ ਜੇ ਮੇਰੇ ਘਰ ਦੇ ਮੰਨਣਗੇ ਨਾ ਤੇ ਫਿਰ ਆਪਣਾ ਰਿਸ਼ਤਾ ਹੋਊਗਾ, ਜੇ ਉਹਨਾਂ ਨੇ ਕਹਿਣਾ ਨਹੀਂ ਤੇ ਫਿਰ ਕੋਈ ਨਹੀਂ ਹੈਗੀ ਗੱਲ ਇਹਦੇ ਵਿੱਚ।
ਠੀਕ ਆ ਨਾ? ਹੂੰ ਹੂੰ ਤੂੰ ਏਦਾਂ ਕਰ, ਮੈਨੂੰ ਉਹਦਾ ਐਡਰੈਸ ਦੇ ਸਾਰਾ ਤੇ ਮੈਂ ਆਪੇ ਪਤਾ ਕਰਾਉਂਗੀ ਕਿਤੋਂ ਨਾ ਕਿਤੋਂ, ਠੀਕ ਆ? ਚੰਗੀ ਤਰ੍ਹਾਂ ਪਤਾ ਕਰਾਉਨੇ ਆ ਪੁੱਤ, ਸਾਰੀ ਉਮਰ ਦਾ ਸਵਾਲ ਆ।
ਕੋਈ ਗੱਲ ਨਹੀਂ, ਤੁਸੀਂ ਪੁੱਛ ਲਿਓ ਤੇ ਇਹ ਵਾ ਕਿ ਗੱਲ ਕਰ ਲਿਓ ਤੁਸੀਂ ਇੱਕ ਵਾਰੀ।
ਕੋਈ ਨੀ, ਤੂੰ ਫਿਕਰ ਨਾ ਕਰ। ਹੁਣ ਤੂੰ ਮੈਨੂੰ ਗੱਲ ਦੱਸੀ ਆ ਨਾ ਤੇ ਹੁਣ ਮੇਰੇ ਤੇ ਗੱਲ ਰਹਿਣ ਦੇ ਸਾਰੀ, ਮੈਂ ਆਪਣੇ ਤਰੀਕੇ ਨਾਲ ਆਪੇ ਸਭ ਕੁਝ ਸਾਂਭ ਲੈਣਾ ਵਾ। ਪਹਿਲਾਂ ਤੇ ਮੈਂ ਕਰਾਉਂਗੀ ਮੁੰਡੇ ਦਾ ਸਾਰਾ ਪਤਾ, ਜੇ ਤੇ ਮੁੰਡਾ ਤੇਰੇ ਲਾਇਕ ਹੋਊਗਾ ਤੇ ਫੇਰ ਮੈਂ ਗੱਲ ਕਰੂੰਗੀ ਗਾੜੀ, ਤੇ ਜੇ ਮੈਨੂੰ ਨਾ ਨਾ ਲੱਗਾ ਤੇ ਫੇਰ ਨਾ ਤੂੰ ਭੁੱਲ ਜੀ।
ਕੋਈ ਨੀ ਚਾਚੀ ਜੀ, ਤੁਸੀਂ ਵੇਖ ਲਿਓ, ਜਿੱਦਾਂ ਤੁਹਾਨੂੰ ਸਹੀ ਲੱਗੂਗਾ ਨਾ ਤੁਸੀਂ ਉਦਾਂ ਹੀ ਕਰ ਲਿਓ। ਹੁਣ ਜਿੱਦਾਂ ਵੇਖ ਲਓ, ਮੈਂ ਤੁਹਾਨੂੰ ਸਾਰੀ ਗੱਲ ਦੱਸੀ ਆ, ਤੁਸੀਂ ਮੇਰੀ ਗੱਲ ਸੁਣੀ ਨਾ ਕਿੰਨੇ ਪਿਆਰ ਨਾਲ, ਤੇ ਅੱਗੋਂ ਮੈਨੂੰ ਸਮਝਾਇਆ ਵੀ ਆ। ਤੇ ਜੇ ਕਿਤੇ ਮੇਰੀ ਮਾਂ ਵੀ ਤੁਹਾਡੇ ਵਾਂਗੂ ਹੋਏ ਤੇ ਮੈਂ ਉਹਨਾਂ ਨਾਲ ਸਾਰੀ ਗੱਲ ਸ਼ੇਅਰ ਕਰਾਂ, ਹਨਾ। ਧੀ ਪੁੱਤ ਜਦੋਂ ਦੱਸਦਾ ਵਾ ਫਿਰ ਮਾਂ ਪਿਓ ਨੂੰ ਸੁਣਨੀ ਵੀ ਚਾਹੀਦੀ ਹੈ।
ਇਹੋ ਤੇ ਗੱਲ ਵਾ ਪੁੱਤ, ਇਹ ਵੀ ਦਿਮਾਗਾਂ ਦੀ ਘਾਟ ਹੁੰਦੀ ਆ। ਮੈਂ ਤੇ ਕਹਿੰਦੀ ਬੱਚੇ ਨਾਲ ਨਾ ਮਾਂ ਪਿਓ ਨੂੰ ਹਰ ਤਰ੍ਹਾਂ ਸਹਿਮਤ ਹੋਣਾ ਚਾਹੀਦਾ ਵਾ ਤੇ ਫਰੈਂਡ ਵਾਂਗੂ ਬੱਚੇ ਨਾਲ ਡੀਲ ਕਰਨਾ ਚਾਹੀਦਾ ਵਾ, ਕਿਉਂਕਿ ਬੱਚਾ ਵੀ ਫਿਰ ਵਿਗੜਦਾ ਨਹੀਂਗਾ ਤੇ ਕੋਈ ਗਲਤ ਸਟੈਪ ਨਹੀਂ ਚੁੱਕਦਾ।
ਹਾਂ, ਹੁਣ ਤੁਸੀਂ ਵੀ ਸਿਆਣੇ ਹੋ, ਕਈ ਵਾਰੀ ਮਾਂ ਪਿਓ ਵੀ ਜਿਹੜਾ ਰਿਸ਼ਤਾ ਕਰਾਉਂਦੇ ਉਹ ਕਿਹੜਾ ਚੰਗਾ ਹੁੰਦਾ ਵਾ।
ਵਾਕਈ ਪੁੱਤ, ਗੱਲ ਤੇ ਤੇਰੀ ਬਿਲਕੁਲ ਸਹੀ ਆ। ਹੁਣ ਜਿੱਦਾਂ ਤੂੰ ਮੈਨੂੰ ਦੱਸਣ ਡਈ ਆ, ਜੇ ਕਿਤੇ ਮੁੰਡਾ ਬਿਲਕੁਲ ਵਧੀਆ ਹੋਵੇ, ਕਿਤੇ ਨਸ਼ਾ ਪੱਤਾ ਨਾ ਕਰਦਾ ਹੋਵੇ, ਕੋਈ ਘਰ ਬਾਰ ਵਧੀਆ ਹੋਵੇ।
ਨਹੀਂ, ਇਹ ਤੇ ਵੈਸੇ ਗੱਲ ਸਹੀ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦੇ ਉਹ।
ਅੱਛਾ।
ਇਕੱਠੇ ਪੜ੍ਹਦੇ ਅਸੀਂ, ਪਤਾ ਹੀ ਹੁੰਦਾ ਵਾ।
ਨਹੀਂ, ਉਹ ਤੇ ਪੁੱਤ ਪਤਾ ਲੱਗ ਹੀ ਜਾਂਦਾ ਵਾ, ਉਹ ਤੇ ਚਿਹਰੇ ਤੋਂ ਪਤਾ ਲੱਗ ਜਾਂਦਾ ਵੇਖ ਕੇ ਵੀ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਨਹੀਂ।
ਹਾਂਜੀ।
ਕੋਈ ਨੀ, ਤੂੰ ਫਿਕਰ ਨਾ ਕਰੀ ਮੇਰੇ ਹੁੰਦਿਆਂ, ਮੈਂ ਆਪੇ ਸਾਰੀ ਗੱਲ ਸਾਂਭ ਲੈਣੀ ਆ, ਪਰ ਇੱਕ ਵਾਰੀ ਮੈਨੂੰ ਆਪਣੇ ਮਨ ਦੀ ਤਸੱਲੀ ਕਰ ਲੈਣ ਦੇ, ਠੀਕ ਆ?
ਪੁੱਤ ਸਾਰੀ ਉਮਰ ਦਾ ਸਵਾਲ ਵਾ।
ਹਾਂਜੀ, ਕੋਈ ਨਹੀਂ, ਤੁਸੀਂ ਹਾਂਜੀ, ਤੁਸੀਂ ਤਸੱਲੀ ਕਰ ਲਿਓ ਆਪਣੇ ਮਨ ਦੀ, ਜੇ ਤੁਹਾਨੂੰ ਸਹੀ ਲੱਗੂਗਾ ਮੈਂ ਵੀ ਤੁਹਾਡੇ ਨਾਲ ਹੀ ਆ।
ਆਹੋ। ਚੱਲ ਠੀਕ ਆ ਪੁੱਤ, ਤੇ ਹੁਣ ਮੈਂ ਕੱਪ ਚਾਹ ਬਣਾਉਣੀ ਆ ਤੇ ਤੂੰ ਚਾਹ ਪੀ ਪਹਿਲਾਂ। ਹੈਂ?
ਨਹੀਂ ਨਹੀਂ, ਮੈਂ ਚਾਹ ਨਹੀਂ ਜੇ ਪੀਣੀ ਹੈਗੀ।
ਕਿਉਂ?
ਮੈਂ ਕਿਹਾ ਪਤਾ ਨਹੀਂ ਤੁਸੀਂ ਕਿਹੜੀ ਗੱਲ ਕਰਨੀ ਹੈ। ਪਰ ਹੁਣ ਇੱਕ ਗੱਲ ਵਾ, ਕਿਸੇ ਨਾਲ ਗੱਲ ਨਾ ਕਰਿਓ।
ਗੱਲ ਤੇ ਪੁੱਤ ਮੈਂ ਕਹਿ ਤਾ ਨਾ ਤੈਨੂੰ ਵੀ ਬਸ ਜੇ ਤੂੰ ਸੁਣ ਲੇਂਗੀ ਤੇ ਫੇਰ ਕਹੀਂ। ਗੱਲ ਮੈਂ ਉਦੋਂ ਕਰਨੀ ਆ ਜਦੋਂ ਮੈਨੂੰ ਪੂਰੀ ਤਸੱਲੀ ਹੋ ਗਈ ਵੀ ਉਧਰੋਂ ਬਿਲਕੁਲ ਸਭ ਕੁਝ ਠੀਕ ਠਾਕ ਵਾ, ਫੇਰ ਮੈਂ ਗੱਲ ਕਰੂੰਗੀ, ਉਹ ਵੀ ਪਿਆਰ ਨਾਲ ਕਰੂੰਗੀ। ਤੇਰੇ ਸਿਰ ਤੇ ਮੈਂ ਕੋਈ ਗੱਲ ਨਹੀਂ ਆਉਣ ਦਿੰਦੀ ਪੁੱਤ, ਤੂੰ ਵੀ ਮੇਰੀ ਧੀ ਆ।
ਚਲੋ ਠੀਕ ਆ, ਪਰ ਉੱਦਾਂ ਤੁਹਾਡੇ ਹਿਸਾਬ ਨਾਲ ਮੰਮੀ ਡੈਡੀ ਹੁਣੀ ਮੰਨ ਜਾਣਗੇ?
ਲੈ ਦੱਸ, ਕਿਉਂ ਨਾ ਮੰਨਣਗੇ ਭਲਾ? ਹੈਂ, ਤੂੰ ਕਿਹੜਾ ਕੁਛ ਗਲਤ ਕੀਤਾ ਪੁੱਤ? ਚੱਲ ਕੋਈ ਨਹੀਂ, ਜੇ ਤੇਰੇ ਮਨ ਨੂੰ ਮੁੰਡਾ ਚੰਗਾ ਲੱਗਦਾ ਵਾ, ਘਰ ਬਾਰ ਵਧੀਆ ਵਾ, ਮੁੰਡਾ ਵਧੀਆ ਵਾ, ਤੇ ਹੋਰ ਕੀ ਚਾਹੀਦਾ? ਕੀ ਗੱਲ, ਵਿਆਹ ਆਪਾਂ ਕਰਨਾ ਨਹੀਂ? ਵਿਆਹ ਤੇ ਕਰਨਾ ਹੀ ਆ ਨਾ, ਤੇ ਉਹ ਜੇ ਤੇਰੀ ਪਸੰਦ ਨਾ ਹੋਊਗਾ ਤਾਂ ਸਭ ਤੋਂ ਵਧੀਆ ਹੋ ਜੂ ਸਗੋਂ। ਠੀਕ ਆ? ਇਹ ਐਵੇਂ ਆਪਣੇ ਗਲ ਜਿਹੜੀ ਹੈਗੀ ਨਾ ਮਨਾਂ ਦੀ ਇਹ ਗਲਤ ਸੋਚ ਵਾ, ਇਹ ਸੋਚ ਨੂੰ ਕੱਢਣਾ ਚਾਹੀਦਾ ਵਾ ਬਾਹਰ।
ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਕਰਕੇ ਗੱਲ ਤੇ ਵੇਖ ਲਿਓ।
ਚੱਲ ਕੋਈ ਨਹੀਂ ਪੁੱਤ, ਤੇ ਮੈਂ ਚਾਹ ਬਣਾਉਂਦੀ, ਚਾਹ ਪੀ ਕੇ ਜਾਵੀਂ ਹੁਣ।
ਨਹੀਂ ਨਹੀਂ, ਮੈਂ ਚਾਹ ਨਹੀਂ ਜੇ ਪੀਣੀ ਹੈਗੀ, ਮੈਂ ਚੱਲਦੀ ਹਾਂ ਹੁਣ।
ਹਾਂ, ਚੱਲ ਤੂੰ ਫਿਕਰ ਨਾ ਕਰੀ ਫਿਰ, ਚੰਗਾ?
ਹਾਂਜੀ ਠੀਕ।
ਜੇ ਤੂੰ ਮੈਨੂੰ ਗੱਲ ਦੱਸੀ ਹੈ ਨਾ, ਹੁਣ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਸਭ ਕੁਝ ਸਾਂਭ ਲੈਣਾ ਹੁਣ।
ਚਲੋ ਠੀਕ ਆ ਫਿਰ।
ਚੱਲ ਠੀਕ ਆ। ਚੱਲ ਜਿੱਦਾਂ ਕੁੜੀ ਦੱਸਣ ਡਈ ਆ, ਜੇ ਉਦਾਂ ਹੀ ਸਭ ਕੁਝ ਹੋਵੇ ਤੇ ਹੋਰ ਕੀ ਚਾਹੀਦਾ, ਨਾਲੇ ਬੱਚੇ ਦੀ ਮਨਪਸੰਦ ਹੈ। ਚੱਲ ਕੋਈ ਨਹੀਂ, ਹੁਣ ਮੁੰਡੇ ਦਾ ਪਤਾ ਕਰਾਉਂਗੀ ਸਾਰਾ ਵੀ ਕੀ ਹਿਸਾਬ ਕਿਤਾਬ ਆ, ਤੇ ਫੇਰ ਗੱਲ ਕਰੂੰਗੀ ਇਹਦੇ ਮੰਮੀ ਡੈਡੀ ਨਾਲ।
ਮੰਮੀ ਜੀ।
ਹਾਂ ਪੁੱਤ।
ਆਹ ਤੁਸੀਂ ਏਦਾਂ ਕਰੋ, ਮੈਨੂੰ ਤੋਰੀਆਂ ਤੋੜ ਕੇ ਲਿਆ ਦਿਓ ਹਾਂ।
ਪੁੱਤ ਦਾਲ ਧਰ ਲਾ ਤੂੰ ਵੀ।
ਮੰਮੀ, ਦਾਲ ਨੂੰ ਜੀ ਨਹੀਂ ਕਰਨ ਡਿਆ, ਮੈਂ ਚੱਲ ਤੋਰੀਆਂ ਬਣਾਉਣੀ ਆ, ਤੋੜ ਲਿਆਓ ਹਾਂ।
ਮੈਂ ਕਿਹਾ ਤੇਰਾ ਪਿਓ ਨਹੀਂ ਇੱਥੇ, ਮੇਰਾ ਤੇ ਜੀ ਨਹੀਂ ਕਰਦਾ, ਘਾਹ ਘੂ ਬੜਾ ਵਾ ਤੇ ਮੈਨੂੰ ਡਰ ਲੱਗਦਾ, ਤੈਨੂੰ ਸੱਚੀ ਗੱਲ ਦੱਸਾਂ ਤਾਂ ਕਹਿਣ ਡਈ ਹਾਂ।
ਮੇਰਾ ਦਾਲ ਨੂੰ ਜੀ ਨਹੀਂ ਕਰਨ ਡਿਆ, ਮੈਂ ਤਾਂ ਕਹਿਣ ਡਈ ਹਾਂ।
ਚੱਲ ਜੇ ਤੂੰ ਬਹੁਤਾ ਕਹਿੰਦੀ ਆ ਤੇ ਫਿਰ ਲਾ ਲਿਆ ਦਿੰਨੀ ਜਾ ਕੇ।
ਚੱਲ ਤੁਸੀਂ ਤੋੜ ਲਿਆ, ਫਿਰ ਮੈਂ ਬਣਾ ਲਾਂ ਸਬਜ਼ੀ।
ਚੱਲ ਤੂੰ ਪਿਆਜ਼ ਪਿਊਜ਼ ਕੱਟ ਫਿਰ। ਹੈਂ, ਮੈਂ ਜਾਨੀ।
ਠੀਕ।
ਓਏ ਆਹੋ, ਉਹ ਨਹੀਂ ਨਹੀਂ ਭਰਾ, ਪੰਜ ਛੇ ਤਰੀਕ ਆਣੀ ਹੈ ਝੋਨੇ ਨੂੰ ਵੀ। ਹਾਂ, ਉਹ ਨਹੀਂ ਨਹੀਂ ਭਰਾ, ਮੁੜ ਕੇ ਐਵੇਂ ਜਾ ਕੇ ਮੰਡੀ ਬੈਠੇ ਰਵਾਂਗੇ, ਕੀ ਫਾਇਦਾ ਵਾ? ਤੈਨੂੰ ਗੱਲ ਦਾ ਤੇ ਪਤਾ ਸਾਰੀ ਦਾ ਹੈਗਾ ਵਾ। ਆਹੋ, ਉਹ ਨਹੀਂ ਨਹੀਂ, ਉਹ ਨਹੀਂ, ਹੋਰ ਕੇ ਮਸ਼ੀਨ ਵਾਲੇ ਨੂੰ ਕਿਉਂ ਆਖਣਾ ਵਾ ਯਾਰ, ਤੂੰ ਤੇ ਆਪਣੇ ਘਰ ਦਾ ਬੰਦਾ ਵਾ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਠੀਕ ਹੈ ਠੀਕ ਹੈ, ਤੇ ਕੋਈ ਨਹੀਂ, ਜਿੱਦਣ ਆਉਂਦਾ ਕੰਮ ਰੋਜ਼ ਮੈਂ ਤੁਹਾਨੂੰ ਫੋਨ ਕਰ ਦੂੰਗਾ ਤੇ ਫਿਰ ਦੋ ਦਸ ਵਜੇ ਨੂੰ ਡਹਿ ਕੇ ਤੇ ਸਾਰਾ ਨਿਬੇੜ ਦਿਓ ਕੰਮ। ਉਹ ਯਾਰ ਫਿਰ ਤੇਲੇ ਵੀ ਤੈਨੂੰ ਪਤਾ ਬਹੁਤੀ ਵੀ ਨਹੀਂ ਨਾ ਫਿਰ ਔਖਾ ਹੁੰਦਾ। ਆਹੋ, ਓਏ ਅਜੇ ਕਿਹੜਾ ਕੰਮ ਦਾ ਏਡਾ ਕੋਈ ਜ਼ੋਰ ਵਾ, ਝੋਨਾ ਪਹਿਲੋਂ ਵੱਢਿਆ ਜਾਣਾ ਵਾ। ਹਾਂ ਚੱਲ ਠੀਕ ਆ ਫਿਰ, ਓਕੇ ਓਕੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਗੱਲ ਉਹ ਤੁਰ ਪਈ ਆ?
ਬਸ ਉਹਨਾਂ ਨੇ ਗੱਲ ਕਰਨੀ ਸੀ ਮੇਰੇ ਨਾਲ ਚਾਚੀ ਜੀ ਨੇ, ਤੇ ਉਹਨਾਂ ਨੇ ਕਰ ਲਈ। ਹੁਣ ਮੈਂ ਨਾ
ਉਹ ਦਸ ਮਿੰਟ ਬਹਿ ਜਾ, ਚਾਹ ਪਾਣੀ ਪੀਤਾ ਕੋਈ ਕਿ ਨਹੀਂ?
ਨਹੀਂ, ਚਾਹ ਦੀ ਨਹੀਂ ਲੋੜ ਹੈਗੀ। ਉਹ ਤੇ ਮੈਨੂੰ ਬੜਾ ਕਹਿੰਦੇ ਕਿ ਮੈਂ ਚਾਹ ਬਣਾਉਣੀ, ਤੂੰ ਬੈਠ ਜਾ, ਤੇ ਮੈਂ ਕਿਹਾ ਮੈਂ ਨਹੀਂ ਪੀਣੀ।
ਓਏ ਆ ਮੈਂ ਆਇਆ, ਮੇਰੇ ਲਾਗੇ ਦਸ ਮਿੰਟ ਬਹਿ ਜਾ ਹੁਣ।
ਕੋਈ ਨਹੀਂ ਚਾਚਾ ਜੀ, ਮੈਂ ਫੇਰ ਆਵਾਂਗੀ, ਮੇਰਾ ਨਾ ਪੇਪਰ ਆ, ਮੈਂ ਪੜ੍ਹਨਾ ਵਾ।
ਆਹ ਵੀ ਗੱਲ ਤੇਰੀ ਠੀਕ ਆ।
ਹਾਂਜੀ।
ਤੇ ਚੱਲ ਮੇਰਾ ਪੁੱਤ ਨਾ ਪੜਿਆ ਕਰ ਹੈ। ਆਹੋ ਪੜ੍ਹਾਈ।
ਹਾਂਜੀ, ਫਿਰ ਤੁਹਾਨੂੰ ਪਤਾ ਹੁਣ ਘਰੇ ਵੀ ਕੰਮ ਕੁਮ ਮੰਮੀ ਨਾਲ ਕਰਾਉਣਾ ਪੈਂਦਾ ਜੀ।
ਉਹ ਚੱਲ ਕੋਈ ਗੱਲ ਨਹੀਂ, ਕੰਮ ਦੀ ਏਡੀ ਆਖਰ ਨਹੀਂ ਕਿਤੇ ਆਈ, ਪਹਿਲਾਂ ਆਪਣੀ ਪੜ੍ਹਾਈ ਵਾਲਾ ਜ਼ੋਰ ਦੇ, ਠੀਕ ਆ?
ਤੁਹਾਨੂੰ ਪਤਾ
ਬੰਦਾ ਪੜਿਆ ਹੋਊਗਾ ਤੇ ਕਿਤੇ ਕੋਈ ਕਾਰੋਬਾਰ ਤੇ ਲੱਗਣ ਵਾਲੀ ਬਣੇਗੀ।
ਪਤਾ ਤੇ ਹੈਗਾ ਮੰਮੀ ਦਾ, ਮਾੜਾ ਜਿਹਾ ਵੀ ਕਹੀਏ ਨਾ ਵੀ ਨਹੀਂ ਆਹ ਕੰਮ ਕਰਨਾ, ਉਸੇ ਵੇਲੇ ਬੋਲਣਾ ਸ਼ੁਰੂ ਕਰ ਦਿੰਦੇ।
ਓਏ ਉਹਦਾ ਦਿਮਾਗ ਖਰਾਬ ਆ, ਤੂੰ ਆਪਣੀ ਮਰਜ਼ੀ ਕਰਿਆ ਕਰ, ਠੀਕ ਨੀ?
ਚਲੋ ਫਿਰ ਮੈਂ ਨਾ ਜਾਨੀ ਆ।
ਆ ਚੰਗਾ ਠੀਕ ਆ ਪੁੱਤ।
ਹਾਂਜੀ। ਮੰਮੀ ਕਿੱਥੇ ਚੱਲੇ ਹੋ?
ਹਾਂ ਪੁੱਤ। ਪੁੱਤ ਤੇਰੀ ਭਾਬੀ ਕਹਿਣ ਡਈ ਵੀ ਸਬਜ਼ੀ ਲਾ ਕੇ ਲਿਆ ਦੇ, ਮੈਂ ਸਬਜ਼ੀ ਧਰਨੀ ਆ, ਦਾਲ ਨੂੰ ਜੀ ਨਹੀਂ ਕਰਨ ਡਿਆ।
ਅੱਛਾ ਅੱਛਾ ਠੀਕ ਆ।
ਹੋ ਆਈ ਚਾਚੀ ਵੱਲੋਂ?
ਹਾਂਜੀ ਹਾਂ।
ਕੀ ਕਹਿੰਦੀ ਚਾਚੀ ਤੇਰੀ?
ਕੁਛ ਨਹੀਂ ਕਰਨਾ ਕਿ ਇਦਾਂ ਹੀ ਉਹ ਵੀ ਦੇਣ ਕੰਮ ਧੰਦਾ ਹੀ ਕਰਨ।
ਜੇ ਸ਼ਦੈਣੇ ਗਈ ਹਾਂ ਤੇ ਉਹਨੂੰ ਇੱਕ ਸੁਨਾ ਹੀ ਦੇਣ ਦੀ ਵੀ ਆਹ ਇੰਨੀ ਸਬਜ਼ੀ ਲੱਗੀ ਆ ਤਾਂ ਲਾ ਕੇ ਲੈ ਜਾ, ਜਦੋਂ ਨਹੀਂ ਹੁੰਦੀ ਉਦੋਂ ਮੰਗਦੀ ਆ।
ਕੋਈ ਗੱਲ ਨਹੀਂ, ਦੇ ਦਾਂਗੇ ਸੁਣਾ, ਤੁਸੀਂ ਤੋੜ ਕੇ ਫੜਾਇਓ।
ਤੇ ਜਾਂ ਫੋਨ ਕਰਦੀ ਜਾ ਕੇ, ਫੋਨ ਕਰਦੀ, ਮੈਂ ਕਿੱਥੇ ਜਾਣਾ ਵਾ, ਮੇਰੇ ਤਾਂ ਘਰਾਂ ਦੇ ਕੰਮ ਕਾਰ ਹੀ ਨਹੀਂ ਮੁੱਕਦੇ ਹੈਗੇ।
ਚਲੋ ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਫੋਨ।
ਹਾਂ ਚੱਲ ਠੀਕ ਆ ਪੁੱਤ।
ਹੁਣ ਨਾ ਇਦਾਂ ਕਰਦੀ ਆ, ਫੋਨ ਕਰਕੇ ਤੇ ਪਿੰਦਰ ਨੂੰ ਦੱਸਦੀ ਆ, ਵੇਖੀ ਕਿੰਨੇ ਖੁਸ਼ ਹੁੰਦੇ ਕਿ ਮੈਂ ਆਪਣੀ ਚਾਚੀ ਨਾਲ ਗੱਲ ਕਰ ਲਈ ਏ। ਪਰ ਮੇਰੇ ਫੋਨ 'ਚ ਤੇ ਪੈਸੇ ਖਤਮ ਹੋਏ ਆ, ਹੁਣ ਕੀ ਕਰਾਂ? ਭਾਬੀ ਦੇ ਫੋਨ ਤੋਂ ਕਰਦੀ ਆ। ਭਾਬੀ ਜੀ,
ਇੱਧਰ ਹੀ ਆ ਜਾਣਾ ਮੈਂ, ਇੱਧਰ ਹੀ ਆ ਮੈਂ। ਚਲ ਮੰਮੀ ਹੋਰ ਲੈ ਆਉਂਦੇ ਫੇਰ ਹੀ ਕੱਟਣੀ ਆ, ਉਹਨਾਂ ਚਿਰ ਭਾਂਡੇ ਲਾ ਲੈਣੀ ਆ।
ਭਾਬੀ ਜੀ ਕੀ ਕਰਨ ਦੇ?
ਹਾਂਜੀ। ਕੁਛ ਨਹੀਂ, ਬਸ ਮੈਂ ਕਿਹਾ ਭਾਂਡੇ ਭੁੰਡੇ ਚੁੱਕਦਾ।
ਤੇ ਮੈਨੂੰ ਆਪਣਾ ਫੋਨ ਦਿਓ। ਹਾਂ
ਫੋਨ ਬਹੁਤ ਉੱਥੇ ਅੰਦਰ ਹੀ ਪਿਆ ਹੋਣਾ ਮੇਰਾ।
ਠੀਕ ਹੈ, ਮੈਂ ਨਾ ਕਿਸੇ ਨੂੰ ਕਰਨਾ ਸੀ,
ਚਲ ਕੋਈ ਨਹੀਂ, ਉੱਥੋਂ ਕਰ ਲਾ।
ਮੇਰੇ ਫੋਨ 'ਚ ਪੈਸੇ ਖਤਮ ਹੋਏ ਸੀ।
ਚਲ ਕੋਈ ਗੱਲ ਨਹੀਂ, ਫਿਰ ਕੀ ਆ।
ਠੀਕ ਆ, ਚੁੱਕ ਲਓ ਹੁਣ, ਭਾਵੇਂ ਹੋਰ ਨੰਬਰ ਵੇਖ ਕੇ ਤੇ ਚੁੱਕਣ ਹੀ ਨਾ। ਹੈਲੋ, ਹਾਂਜੀ ਕੀ ਹਾਲ ਆ? ਵਧੀਆ ਮੇਰਾ ਵੀ। ਹੁਣ ਨਾ ਮੇਰੇ ਫੋਨ 'ਚ ਪੈਸੇ ਖਤਮ ਹੋਏ ਸੀ ਤੇ ਇਹ ਭਾਬੀ ਜੀ ਦਾ ਨੰਬਰ ਆ। ਮੈਂ ਅੱਗੇ ਸੋਚਣ ਦੀ ਸੀ ਭਾਵੇਂ ਅਨਨੋਨ ਨੰਬਰ ਵੇਖ ਕੇ ਤੇ ਚੁੱਕਣ ਹੀ ਨਾ।
ਹਾਂਜੀ, ਸਭ ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਘਰੇ ਕਿੱਦਾਂ ਸਾਰੇ? ਚਲੋ ਵਧੀਆ ਹੀ ਚਾਹੀਦਾ ਵਾ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਖੁਸ਼ਖਬਰੀ ਆ ਸਮਝ ਲਓ ਤੁਸੀਂ। ਤੁਸੀਂ ਵੀ ਆਪਣੇ ਘਰ ਗੱਲ ਕਰ ਲਈ ਨਾ, ਤੇ ਮੈਂ ਵੀ ਆਪਣੀ ਚਾਚੀ ਨਾਲ ਗੱਲ ਕੀਤੀ ਅੱਜ। ਗੱਲ ਕਿੱਦਾਂ ਕਰਨੀ ਸੀ, ਉਹਨਾਂ ਨੇ ਨਾ ਮੈਨੂੰ ਆਪਣੇ ਘਰੇ ਬੁਲਾਇਆ ਸੀ ਤੇ ਮੈਨੂੰ ਕਹਿੰਦੇ ਇੱਦਾਂ ਇੱਦਾਂ ਰਿਸ਼ਤਾ ਵਾ ਕੋਈ ਤੇ ਮੁੰਡਾ ਬਾਹਰ ਪੱਕਾ ਵਾ ਤੇ ਉਹਨੇ ਉਹਦੇ ਵੱਲ ਗੱਲ ਤੋਰਨੀ ਆ ਤੇਰੀ। ਤੇ ਮੈਂ ਤੇ ਉਹਨਾਂ ਨੂੰ ਪਹਿਲਾਂ ਕਿਹਾ, ਮੈਂ ਕਿਹਾ ਮੈਂ ਨਹੀਂ ਹਾਲੇ ਵਿਆਹ ਕਰਵਾਉਣਾ। ਤੇ ਫਿਰ ਮੈਨੂੰ ਕਹਿੰਦੇ ਜੇ ਕੋਈ ਤੇਰੇ ਮਨ ਵਿੱਚ ਗੱਲ ਹੈਗੀ ਤੂੰ ਡਰ ਨਾ ਦੱਸ। ਫਿਰ ਮੈਂ ਉਹਨਾਂ ਨਾਲ ਸਾਰੀ ਗੱਲ ਕੀਤੀ। ਹੁਣ ਉੱਦਾਂ ਤੇ ਉਹ ਕਹਿੰਦੇ ਕੋਈ ਨਹੀਂ ਤੂੰ ਫਿਕਰ ਨਾ ਕਰ, ਮੈਂ ਆਪੇ ਗੱਲ ਕਰ ਲਾਂਗੀ ਤੇਰੇ ਘਰਦਿਆਂ ਨਾਲ। ਨਹੀਂ ਨਹੀਂ, ਮੇਰੀ ਚਾਚੀ ਬੜੀ ਚੰਗੀ ਹੈ, ਮੈਂ ਤੁਹਾਨੂੰ ਕਿੰਨੀ ਵਾਰੀ ਦੱਸਿਆ ਉਹਨਾਂ ਬਾਰੇ। ਹਾਂਜੀ, ਉਹਨਾਂ ਦਾ ਆਪਣਾ ਕੋਈ ਧੀ ਪੁੱਤ ਨਹੀਂ ਨਾ ਹੈਗਾ ਤੇ ਬੜਾ ਹੀ ਪਿਆਰ ਕਰਦੇ ਆ ਸਾਡੇ ਨਾਲ। ਹਾਂਜੀ, ਉਹ ਤੇ ਮੈਨੂੰ ਸਿਰਫ ਇਹੀ ਗੱਲ ਆਂਦੇ ਵੀ ਕੋਈ ਨਹੀਂ ਪੁੱਤ ਤੂੰ ਫਿਕਰ ਨਾ ਕਰ, ਮੈਂ ਆਪੇ ਗੱਲ ਕਰ ਲਾਂਗੀ ਸਾਰਿਆਂ ਦੇ ਨਾਲ ਤੇ ਬਸ ਤੁਸੀਂ ਕੋਈ ਗਲਤ ਸਟੈਪ ਨਹੀਂ ਚੁੱਕਣਾ। ਹਾਂਜੀ ਹਾਂਜੀ, ਚਲੋ ਠੀਕ ਹੈ, ਮੈਂ ਤੁਹਾਨੂੰ ਇਹੀ ਦੱਸਣਾ ਸੀ। ਹਾਂ ਹਾਂ ਠੀਕ, ਵਧੀਆ। ਤੇ ਹੁਣ ਫੋਨ ਨਾ ਲਾਇਓ ਇਸ ਨੰਬਰ ਤੇ, ਮੈਂ ਡਿਲੀਟ ਕਰ ਦੇਣਾ ਵਾ ਇਹ। ਹਾਂਜੀ ਠੀਕ ਹੈ, ਚਲੋ ਚੰਗਾ। ਜੇ ਡਿਲੀਟ ਕੀਤਾ ਤੇ ਭਾਬੀ ਨੂੰ ਕਿਤੇ ਸ਼ੱਕ ਹੀ ਨਾ ਹੋ ਜੇ। ਕੀ ਕਰਾਂ ਹੁਣ? ਚੱਲ ਕੁਛ ਨਹੀਂ ਹੁੰਦਾ।